ਪੰਜਾਬੀਓ, ਕੀ ਹਾਲ ਚਾਲ ਆ ਵੀ? ਠੀਕ ਠਾਕ ਸਾਰੇ? ਅੱਜ ਮੈਂ ਜਿਹੜੀ ਗੱਲ ਕਰਨ ਲੱਗਿਆ ਤੁਹਾਨੂੰ, ਇੱਕ ਬਹੁਤ ਵਧੀਆ ਤੁਹਾਡੇ ਫਾਇਦੇ ਦੀ ਗੱਲ ਕਰਨ ਲੱਗਿਆ ਵੀਰੇ, ਬਈ ਹੁਣ ਆਪਾਂ ਨੂੰ WiFi ਦਾ ਬਿੱਲ ਦੇਣ ਦੀ ਕੋਈ ਲੋੜ ਨਹੀਂ ਹੈਗੀ। ਮੈਂ ਤੁਹਾਨੂੰ ਦੱਸੂਗਾ ਵੀ ਕਾਹਦੇ ਲਈ, ਕਿਉਂ। ਬਹੁਤ ਵਧੀਆ ਆਪਣੇ ਤੁਹਾਨੂੰ ਗੱਲ ਦੱਸਣ ਜਾ ਰਿਹਾ ਦੋਸਤੋ, ਚਾਰ ਪੈਸੇ ਹੀ ਬਚਣਗੇ ਇਹਦੇ ਨਾਲ। ਕਰਨਾ ਕੀ ਆ ਆਪਾਂ ਨੇ, ਫਾਇਦੇ ਦੀ ਗੱਲ ਆ, ਜਿਹੜਾ ਆਪਣੇ ਘਰੇ ਕਨੈਕਸ਼ਨ ਚੱਲਦਾ ਵਾਇਰ ਵਾਲਾ ਜਾਂ ਫਾਈਬਰ ਵਾਲਾ ਜੋ ਵੀ ਆ ਹੈ ਨਾ, ਵੀ ਆਪਾਂ ਉਹਦਾ ਮੰਥਲੀ ਬਿੱਲ ਭਰਦੇ ਹਾਂ, ਜਿਹੜੇ ਪੋਸਟਪੇਡ ਹੁੰਦੇ ਨੇ ਜਾਂ ਆਪਣੇ ਬਿੱਲ ਜਿਵੇਂ ਫਾਸਟ ਵੇ ਦਾ ਲਾ ਲਓ ਜਾਂ ਕਿਸੇ ਹੋਰ ਕੰਪਨੀ ਦਾ ਲਾ ਲਓ, ਉਹ ਆਪਾਂ ਨੂੰ ਹੁਣ ਦੇਣ ਦੀ ਲੋੜ ਨਹੀਂ ਹੈਗੀ ਉਹਨਾਂ ਨੂੰ ਬਿੱਲ। ਕਰਨਾ ਕੀ ਆ? ਕਰਨਾ ਇਹ ਆ ਦੋਸਤੋ ਵੀ ਜਿਹੜੇ ਅੱਜ ਕੱਲ੍ਹ ਆਪਣੇ ਫੋਨ ਨੇ 5G, ਇਹ ਸਿਰਫ ਉਹਨਾਂ ਲਈ ਹੈ ਜਿਨ੍ਹਾਂ ਦੇ ਘਰੇ 5G phone ਨੇ, ਆਪਣੇ ਡਿਵਾਈਸ ਨੇ, ਮੋਬਾਈਲ ਫੋਨ 5G ਨੇ ਜਿਨ੍ਹਾਂ ਕੋਲੇ। ਉਹਨਾਂ ਨੇ ਕਰਨਾ ਕੀ ਆ ਦੋਸਤੋ? ਕਰਨਾ ਇਹ ਆ ਵੀ ਜਿਹੜੇ 5G phone ਨੇ, ਉਹ ਹੁਣ 5G ਜਿਹੜਾ ਇੰਟਰਨੈਟ ਦਿੰਦੇ ਨੇ ਜੀਓ ਵਾਲੇ, ਖਾਸ ਕਰਕੇ ਮੈਂ ਜੀਓ ਦਾ ਪਲਾਨ ਵਰਤਦਾ, ਅਨਲਿਮਟਿਡ ਦਿੰਦੇ ਨੇ ਉਹ ਆਪਾਂ ਨੂੰ। 5G true unlimited ਦਿੰਦੇ ਨੇ। 900 ਵਾਲਾ ਇੱਕ ਪਲਾਨ ਆ, ਉਹ 'ਚ 90 ਦਿਨ ਵਰਤੋਂ ਵਾਲਾ ਗਾ। ਅਤੇ ਉਹਦੇ ਵਿੱਚ ਕੀ ਆ ਕਿ ਜਿਹੜੀ 5G ਦੀ ਜਿਹੜੀ ਆਪਣੇ ਨੈਟਵਰਕ ਆ, ਉਹ ਅਨਲਿਮਟਿਡ ਆ, ਜਿੰਨਾ ਮਰਜ਼ੀ ਵਰਤੋ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਉਹ ਤਾਂ ਵੀ ਮੋਬਾਈਲ ਦੀ ਅਗਲਾ ਕਿੰਨੀ ਕੁ ਵਰਤ ਲਊ, ਜਿਹੜਾ ਘਰੇ ਵਰਤਣਾ, ਵੀਡੀਓ ਕਾਲ ਕਰਨੀ, ਉਹਦੇ ਲਈ ਕੀ ਕਰਨਾ, ਵੀ ਉਹਦੇ ਵਾਸਤੇ ਕੀ ਕਰਾਂਗੇ? ਉਹਦੇ ਵਾਸਤੇ ਦੋਸਤੋ ਕਰਨਾ ਕੀ ਆ ਤੁਸੀਂ ਵੀ ਜਿਹੜੇ ਫੋਨ ਆ, ਇਹਦੇ 'ਚ ਇੱਕ ਫੰਕਸ਼ਨ ਹੁੰਦਾ, ਇੱਕ ਤਾਂ ਹੋਟਸਪੋਟ ਦਾ ਤੁਹਾਨੂੰ ਸਭ ਨੂੰ ਪਤਾ ਹੀ ਆ। ਜੇ ਤੁਹਾਡੇ ਕੋਲ ਆਪਣੇ ਜਿਹੜਾ ਰੂਟਰ ਹੈਗਾ, ਜੇ ਉਹ ਹੋਟਸਪੋਟ ਨਹੀਂ ਚ ਕੈਚ ਕਰਦਾ, ਮੇਰਾ ਕਹਿਣਾ ਮਤਲਬ ਵੀ WiFi ਨਹੀਂ ਰਿਪੀਟ ਕਰਦਾ, ਤਾਂ ਉਹਦੇ ਵਾਸਤੇ ਇੱਕ ਬਹੁਤ ਵਧੀਆ ਗੱਲ ਆ ਗਈ ਵੀ ਬਿੱਲ ਭਰਨ ਦੀ ਲੋੜ ਨਹੀਂ ਹੈਗੀ ਇੰਟਰਨੈਟ ਦਾ। ਇਹਦੇ 'ਤੇ ਤੁਸੀਂ ਕੀ ਕਰਨਾ, ਇੱਕ ਆਹ ਡਿਵਾਈਸ ਹੈਗਾ, ਆਹ ਇੱਕ ਹੱਬ ਆ, ਇਹ 1800, 1900, 1900 ਵਾਲੀ ਆ, ਪਰ ਇੱਕ ਸਸਤੀ ਵੀ ਆਉਂਦੀ ਆ, 800 ਦੀ ਆਉਂਦੀ ਆ। ਇਹ ਕੀ ਕਰਨੀ ਆ, ਆਹ ਫੋਨ ਦੇ ਸੀ ਪੋਰਟ 'ਚ ਲਾ ਦੇਣਾ। ਆਹ ਵਾਲਾ ਜੁਗਾੜ ਇੱਧਰੋਂ ਸੀ ਪੋਰਟ 'ਚ ਲਾਇਆ ਹੋਇਆ। ਇੱਧਰ ਦੋਸਤੋ, ਇੱਥੇ ਇਹਦੇ ਇੱਕ RJ45 connector ਲੱਗਦਾ ਹੁੰਦਾ। ਉਹ RJ45 ਤਾਰ ਹੁੰਦੀ ਹੈ ਜਿਹੜੀ ਆਪਾਂ ਮੋਡਮ ਜਾਂ ਰੂਟਰ ਨੂੰ ਦਿੰਦੇ ਆ। ਇੱਥੇ ਰੂਟਰ ਯੂਜ਼ ਹੋਊਗਾ। ਇੱਥੇ RJ45 ਲਾ ਕੇ ਰੂਟਰ ਨੂੰ ਇਨਪੁਟ ਦੇ ਦੇਣਾ। ਉਹੀ ਜਿਹੜੀ ਕੰਪਿਊਟਰ ਵਾਲੀ ਤਾਰ ਹੁੰਦੀ ਹੈ, ਜਿਹਦਾ ਆਪਾਂ ਤਾਰ ਦੇ ਨਾਲ ਇੰਟਰਨੈਟ ਦਿੰਦੇ ਹੁੰਦੇ ਆ, ਉਹ ਚੀਜ਼ RJ45 ਤਾਰ ਕਹਿੰਦੇ ਨੇ, ਉਹ 100 ਕੁ ਰੁਪਏ ਦੀ ਆਉਂਦੀ ਹੁੰਦੀ ਆ। ਇੱਥੇ ਲਾ ਕੇ ਉਹ ਰੂਟਰ ਨੂੰ ਦੇ ਦੇਣਾ। ਅਤੇ ਫੋਨ 'ਤੇ ਕੀ ਕਰਨਾ ਦੋਸਤੋ, ਸੈਟਿੰਗਸ ਕੱਢ ਕੇ ਉੱਥੇ ਹੋਟਸਪੋਟ ਸੈਟਿੰਗਸ ਆਉਣਗੀਆਂ। ਹੋਟਸਪੋਟ ਸੈਟਿੰਗਸ ਕੱਢ ਕੇ ਉੱਥੇ ਜਦ ਆਪਾਂ ਆਹ ਤਾਰ ਲਾ ਦੇਣੀ ਆ ਸੀ ਪੋਰਟ ਦੇ ਵਿੱਚ, ਉੱਥੇ ਇੱਕ ਆਪਸ਼ਨ ਅਵੇਲੇਬਲ ਹੋ ਜਾਂਦੀ ਹੈ, ਮੂਹਰੇ ਅਪੀਅਰ ਹੋਣ ਲੱਗ ਜਾਂਦੀ ਹੈ, ਅਦਰਵਾਈਜ਼ ਤਾਂ ਡਿਸਅਪੀਅਰ ਹੁੰਦੀ ਆ। ਜਦ ਆਹ ਤਾਰ ਸੀ ਪੋਰਟ ਲਾ ਦਿੰਦੇ ਆ, ਉੱਥੇ ਅਪੀਅਰ ਹੋਊਗਾ ਸ਼ੇਅਰ your Ethernet connection, ਵੀ ਜੇ ਐਥਰਨੈਟ ਦਾ ਕਨੈਕਸ਼ਨ ਸ਼ੇਅਰ ਕਰਨਾ, ਉਹਦੇ 'ਤੇ ਆਊਗਾ, ਉਹਨੂੰ ਓਕੇ ਕਰ ਦੇਣਾ, ਉਹ ਹਰੇ 'ਚ ਚਲਿਆ ਜਾਵੇ। ਇੱਦਾਂ ਜੇ ਆਪਾਂ ਕਲਿੱਕ ਕਰਦੇ ਉਹਨੇ ਹਰਾ ਹੋ ਜਾਣਾ। ਇਹਦਾ ਮਤਲਬ ਵੀ ਹੁਣ ਤੁਹਾਡਾ ਜਿਹੜਾ ਫੋਨ ਆ, ਇਹ ਐਥਰਨੈਟ ਕਨੈਕਸ਼ਨ ਬਾਏ ਤਾਰ ਇਹ ਜਾਣੀ ਸ਼ੇਅਰ ਕਰਨ ਲੱਗ ਗਿਆ। ਇੱਧਰ ਕੀ ਕਰਨਾ, ਇੱਥੇ RJ45 ਦਾ ਕਨੈਕਟਰ ਲਾ ਕੇ ਉੱਧਰ RJ45 ਦਾ ਕਨੈਕਟਰ ਲਾ ਦੇਣਾ ਆਪਾਂ ਨੇ ਮੋਡਮ, ਸੌਰੀ, ਰੂਟਰ ਦੇ ਵਿੱਚ। ਮੋਡਮ ਨਹੀਂ ਯੂਜ਼ ਹੋਣਾ ਇੱਥੇ, ਰੂਟਰ ਯੂਜ਼ ਹੋਣਾ।
ਰੂਟਰ ਸਸਤੇ ਵੀ ਆ ਜਾਂਦੇ ਨੇ, ਜਿਵੇਂ D link ਦਾ ਹੋ ਗਿਆ, TP link ਦਾ ਹੋ ਗਿਆ, ਟੈਂਡਾ ਦਾ ਹੋ ਗਿਆ। ਜੇ ਵਧੀਆ ਲੈਣਾ ਥੋੜ੍ਹਾ ਜਿਹਾ, ਕੈਮਰੇ ਕੂਮਰੇ ਚਲਾਉਣੇ ਨੇ, ਤਾਂ ਫਿਰ 2000 ਦਾ ਇੱਕ ਮੋਡਮ ਆਉਂਦਾ ਗਾ, ਟੈਂਡਾ AC 1200, ਉਹ ਯੂਜ਼ ਕਰ ਲਓ। ਇੱਥੇ ਲਾ ਕੇ ਉਹਨੂੰ ਇਨਪੁਟ ਦੇ ਦੇਣਾ। ਉਦੋਂ ਬਾਅਦ ਦੋਸਤੋ, ਤੁਸੀਂ ਮੌਜ ਨਾਲ ਆਰਾਮ ਨਾਲ ਉਹਨੂੰ ਆਪਦਾ ਪਾਸਵਰਡ ਵੀ ਲਾ ਸਕਦੇ ਆ ਰੂਟਰ ਨੂੰ ਆਪਦਾ, ਤੇ ਆਪਦੇ ਸਾਰੇ ਘਰ ਦੇ ਵਿੱਚ ਉਹਨੇ WiFi ਤੁਹਾਡੇ ਚਲਾਊਗਾ। ਸੋ ਦੋਸਤੋ, ਵੀ ਹਰੇਕ ਮਹੀਨੇ ਤੁਹਾਨੂੰ ਹੁਣ ਜਿਹੜਾ ਆਪਣਾ ਇੰਟਰਨੈਟ ਦਾ ਆਪਣੇ ਕਨੈਕਸ਼ਨ ਲੈਂਦੇ ਆਪਾਂ ਕਿਸੇ ਵੀ ਕੰਪਨੀ ਦਾ, ਅਸੀਂ ਯੂਜ਼ ਕਰਦੇ ਸੀਗੇ ਨੈਟ ਪਲੱਸ ਦਾ, ਫਾਸਟ ਵੇ ਦਾ, ਯਾਨੀ ਹੋਰ ਕਿਸੇ ਵੀ ਕੰਪਨੀ ਯੂਜ਼ ਕਰਦੇ, ਮੈਂ ਇੱਕ ਕੰਪਨੀ ਦਾ ਨਾਮ ਨਹੀਂ ਲੈਂਦਾ, ਫੋਰ ਐਗਜ਼ਾਮਪਲ ਕਿਹਾ ਤੁਹਾਨੂੰ ਮੈਂ, ਉਹ ਬੰਦ ਕਰਾ ਸਕਦੇ ਹੋ ਤੁਸੀਂ। ਜਿੰਨਾ ਟਾਈਮ ਜੀਓ ਵਾਲੇ ਅਨਲਿਮਟਿਡ 5G ਦਿੰਦੇ ਨੇ, ਇਹਦਾ ਫਾਇਦਾ ਉਠਾਓ ਦੋਸਤੋ, ਫਾਲਤੂ ਬਿੱਲ ਨਾ ਭਰੋ। ਮੈਂ ਕਿਉਂ ਕਹਿ ਰਿਹਾ? ਤਾਂ ਕਹਿ ਰਿਹਾ ਕਿਉਂਕਿ ਇਸ ਟਾਈਮ ਹੁਣ ਸਭ ਦੇ ਘਰੇ ਹੁਣ ਆਲਮੋਸਟ 5G phone ਨੇ ਮੋਬਾਈਲ, ਤੇ 5G phone ਦੇ ਵਿੱਚ ਇੱਕ ਬਹੁਤ ਵਧੀਆ ਸਹੂਲਤ ਆ ਵੀ ਫਿਲਹਾਲ ਜੀਓ ਵਾਲੇ ਵੀ, ਹੋਰ ਕਈ ਕੰਪਨੀ ਵਾਲੇ ਵੀ ਅਨਲਿਮਟਿਡ 5G ਦਿੰਦੇ ਨੇ। ਜਿਹੜਾ ਮੈਂ ਪਲਾਨ ਤੁਹਾਨੂੰ ਦੱਸਿਆ 900 ਵਾਲਾ, 90 ਦਿਨ ਅਨਲਿਮਟਿਡ 5G, ਠੀਕ ਹੈ ਨਾ? ਉਹ ਉਹਦੇ 'ਤੇ ਲਿਖਿਆ ਹੁੰਦਾ 2 GB data per day, ਉਹ ਡਾਟਾ ਗਾ 4G ਵਾਲਾ, ਪਰ ਜਿਹੜਾ ਅਨਲਿਮਟਿਡ ਆ ਉਹ 5G unlimited ਆ। ਸੋ ਦੋਸਤੋ, ਕੀ ਕਰਨਾ? ਐਥਰਨੈਟ ਸ਼ੇਅਰ ਕਰ ਦੇਣਾ, ਆਹ ਹੱਬ ਲਾ ਦੇਣੀ ਆ ਉੱਥੇ, ਇੱਧਰ RJ45 ਦਾ ਕਨੈਕਟਰ ਲਾ ਦੇਣਾ, ਇੱਧਰ ਇਨਪੁਟ ਦੇ ਦੇਣੀ ਆ ਰੂਟਰ ਨੂੰ ਵੀ ਆਪਦੇ ਨੂੰ, ਤੇ ਉਹਨੇ ਤੁਹਾਡੇ ਸਾਰੇ ਘਰ ਦੇ ਵਿੱਚ WiFi ਦਾ ਸਿਗਨਲ ਫੈਲਾ ਦੂਗਾ। ਤੇ ਜਿਹੜਾ ਟੈਂਡਾ ਦਾ ਮੈਂ ਤੁਹਾਨੂੰ ਕਹਿ ਰਿਹਾ ਰੂਟਰ ਯੂਜ਼ ਕਰਨ ਨੂੰ, ਉਹ ਦੋਸਤੋ ਬਹੁਤ ਵਧੀਆ ਰੂਟਰ ਹੈਗਾ। ਉਹ ਸਿਗਨਲ ਪੂਰਾ ਵਧੀਆ ਦਿੰਦਾ ਸਾਰੇ ਘਰ 'ਚ, ਚਾਰ ਐਂਟੀਨੇ ਨੇ ਉਹਦੇ ਦੋਸਤੋ, ਠੀਕ ਆ ਨਾ? ਕੋਈ ਤੁਸੀਂ ਗੇਮ ਖੇਡਣੀ ਆ, ਕੈਮਰੇ ਔਨ ਕਰਨੇ ਨੇ, ਕੁਝ ਵੀ ਕਰਨਾ, ਉਹਦੇ ਲਈ ਬੈਸਟ ਆ। ਸੋ ਦੋਸਤੋ, ਹੁਣ ਕਿਸੇ ਨੂੰ WiFi ਦਾ ਬਿੱਲ ਭਰਨ ਦੀ ਲੋੜ ਨਹੀਂ, ਐਥਰਨੈਟ ਯੂਜ਼ ਕਰੋ, ਅਨਲਿਮਟਿਡ 5G use ਕਰੋ। ਧੰਨਵਾਦ ਦੋਸਤੋ।